ਪੰਜਾਬ ਭਾਜੀ, ਹਿੰਦੁਸਤਾਨ ਪੂਰਾ ਜੀ, ਈਵਨ ਬੰਬੇ ਫਿਲਮ ਇੰਡਸਟਰੀ ਤੋਂ ਲੋਕ ਇਹਨੂੰ ਯਾਦ ਕਰ ਰਹੇ ਬੰਦੇ ਨੂੰ। ਤੇ ਇਹਨੂੰ ਤੇ ਐਕਟਰ ਵੀ ਦੇਖ ਕੇ ਖੜ੍ਹ ਜਾਂਦੇ ਹੁੰਦੇ ਸੀ, ਯਾਰ ਕਿੱਥੋਂ ਆਇਆ ਬੰਦਾ ਇਹ।
ਸਲਮਾਨ ਖ਼ਾਨ ਜੀ ਨਾਲ ਬਹੁਤ ਪਿਆਰ ਸੀਗਾ ਇਹਨਾਂ ਨੂੰ।
ਸਲਮਾਨ ਖ਼ਾਨ ਨੇ ਇਹਦੀ ਬਾਡੀ ਨੂੰ ਬਹੁਤ ਪਿਆਰ ਕਰਦੇ ਸੀਗੇ, ਤਾਂ ਇਹ ਤੇ ਬੁਲਾਉਂਦੇ ਸੀ ਇਹਨੂੰ, ਆ ਜਾ ਯਾਰ। ਤੇ ਉਹ ਵੀ ਸਲਮਾਨ ਖ਼ਾਨ ਸਾਹਿਬ ਵੀ ਬਹੁਤ ਵੱਡੇ ਆਰਟਿਸਟ ਨੇ, ਉਹ ਵੀ ਸਰੀਰ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ। ਔਰ ਇਹਨਾਂ ਨੂੰ ਦੇਖ ਕੇ ਤਾਂ ਠੰਡੇ ਦੇਖਦੇ ਸੀ, ਕਿਆ ਬਾਤ ਹੈ ਯਾਰ, ਐਡਾ ਬੰਦਾ ਵੀ ਹੋ ਸਕਦਾ।
ਉਹ ਤਾਂ ਕਹਿੰਦੇ ਸੀਗੇ ਇਹਨਾਂ ਨੂੰ ਕਿ ਤੂੰ ਆ ਕੇ ਪੱਕਾ ਹੀ ਮੇਰੇ ਕੋਲ ਇੱਥੇ ਰਹਿ ਲੈ।
ਜੀ ਕਹਿੰਦੇ ਸੀ, ਪਰ ਇਹ ਪਿੱਛੇ ਕਹਿੰਦੇ ਸੀ ਵੀ ਮੇਰੇ ਪਰਿਵਾਰ ਨਹੀਂ ਚੱਲਦਾ ਪਿੱਛੇ। ਇਹ ਬੰਦੇ ਨੇ ਪੈਸਾ ਨਹੀਂ ਦੇਖਿਆ ਭਾਜੀ, ਆਪਣਾ ਪਰਿਵਾਰ ਦੇਖਿਆ। ਪਰ ਰੱਬ ਨੂੰ ਇਹ ਲੋਹੜਾ ਕਰਤਾ ਉਹਨੇ, ਇਹਦਾ ਹੋਣਾ ਕਰਨਾ ਨਹੀਂ ਸੀ ਚਾਹੀਦਾ, ਕਿਉਂਕਿ ਭਰਾ ਦੇ ਬੱਚੇ ਵੀ ਪਿੱਛੇ ਆਪ ਪਾਲ ਰਿਹਾ ਵਿਚਾਰਾ, ਪਾਲ ਰਿਹਾ ਸੀਗਾ। ਖੇਤੀਬਾੜੀ, ਡਾਇਰੀ ਦਾ ਕੰਮ ਸਾਰੇ ਆਪ ਸੰਭਾਲ ਰਿਹਾ ਸੀਗਾ ਔਰ ਨਾਲ ਆਪਣਾ ਲੋਕਾਂ ਨੂੰ ਪ੍ਰੈਕਟਿਸ ਵੀ ਕਰਵਾ ਰਿਹਾ ਸੀਗਾ। ਹਾਂਜੀ, ਇਹ ਤਾਂ ਘਾਟਾ ਨਹੀਂ ਪੂਰਾ ਹੋਣਾ ਭਾਜੀ, ਸੌਰੀ ਵੀਰ ਜੀ, ਇਹ ਘਾਟਾ ਨਹੀਂ ਪੂਰਾ ਹੋਣਾ। ਬਸ ਇਹੀ ਅਰਦਾਸ ਕਰਦਾ ਮਹਾਰਾਜ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Thank you.